ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਠੀਕ ਇਸੇ ਤਰ੍ਹਾਂ ਦਾ ਮਾਮਲਾ ਪਿੰਡ ਕਪੂਰ ਸਿੰਘ ਵਾਲਾ ਛੋਲਿਆਂ ਪੱਤੀ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਦੋ ਵਿਅਕਤੀ ਆਯੁਸ਼ਮਾਨ ਕਾਰਡ ਬਣਾਉਣ ਦੇ ਨਾਮ ਤੇ ਹਰ ਵਿਅਕਤੀ ਤੋਂ 150-150 ਰੁਪਏ ਵਸੂਲੇ ਜਾ ਰਹੇ ਸਨ।
ਇਹ ਤੁਸੀਂ ਪੱਤਰਕਾਰ ਹੋ ਭਾਜੀ? ਦਿਖਾਓ ਆਪਣਾ I card. ਪੱਤਰਕਾਰ ਕਦੋਂ ਤੋਂ ਬਣਾਉਣ ਲੱਗੇ ਭਾਜੀ ਆਪਣੇ ਕਾਰਡ, ਆਪਣੇ ਆਯੁਸ਼ਮਾਨ ਕਾਰਡ?
ਦੇਖੋ, ਚੈੱਕ ਕਰੋ।
ਇਹ ਤੁਸੀਂ I card ਦਿਖਾ ਦਿਓ ਖਬਰ ਡੇਲੀ ਦਾ, ਤੇ ਸਟੀਕਰ ਲਾਇਆ ਤੁਸੀਂ ਪੰਜਾਬ ਸਿਟੀਜ਼ਨ ਚੈਨਲ ਦਾ।
ਹਾਂ।
ਠੀਕ ਹੈ ਜੀ ਬਈ, ਦੋ ਦੋ ਅਖਬਾਰਾਂ।
ਆਯੁਸ਼ਮਾਨ ਕਾਰਡ ਬਣਾਉਣ ਵਾਲੇ ਵਿਅਕਤੀ ਦੀ ਪਹਿਚਾਣ ਸੁੱਕੀ ਬੁੱਟਰ ਵਜੋਂ ਹੋਈ ਹੈ। ਇਹ ਉਹੀ ਪੱਤਰਕਾਰ ਹੈ ਜੋ ਕਿ ਪਹਿਲਾਂ ਰਜ਼ਾਪੁਰ ਵਿੱਚ ਚੱਲ ਰਹੀ ਨਜਾਇਜ਼ ਰੇਤ ਦੀ ਖੱਡ ਵਿੱਚ ਸ਼ਰੇਆਮ ਵਸੂਲੀ ਕਰਦਾ ਹੁੰਦਾ ਸੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਰਜ਼ਾਪੁਰ ਖੱਡ ਵਿੱਚ ਲੋਕਾਂ ਦੇ ਇਸ ਖਿਲਾਫ ਦਿੱਤੇ ਹੋਏ ਬਿਆਨ ਅਤੇ
ਪੱਤਰਕਾਰ ਉਹ ਮੈਕ ਜਿਹਾ ਫੜ ਕੇ ਆ ਜਾਂਦਾ ਜੀ ਨਾਲ ਪੱਤਰਕਾਰ ਦੇ। ਇਹ ਰਸੂਲਪੁਰ ਦਾ ਪੱਤਰਕਾਰ ਆ ਜੀ ਉਹ ਨਾਲ ਉਹਦੇ।
ਪੈਸੇ ਲੈਂਦੇ ਆ?
ਹਾਂਜੀ ਹਾਂਜੀ।
ਕਿੰਨੇ ਲੈਂਦੇ ਆ?
500 ਰੁਪਏ ਵੀ ਲਈ ਜਾਂਦੇ ਆ, 300 ਵੀ, 100 ਵੀ, ਜਿਵੇਂ ਲੱਗੀ ਲਾਈ ਜਾਂਦੇ ਧੱਕੇ ਨਾਲ।
ਉਹ ਕਿੱਦਾਂ ਦੇ ਪੱਤਰਕਾਰ, ਕਿੱਦਾਂ ਦੇ, ਅਖਬਾਰ ਖਬੂਰ ਦਾ ਚੈਨਲ ਦਾ ਪਤਾ?
ਨਹੀਂ ਜੀ, ਅੱਜ ਤੱਕ ਉਹਦਾ ਕੋਈ ਦੱਸਿਆ ਨਹੀਂ ਚੈਨਲ ਕਿਹੜਾ, ਬਸ ਮੈਕ ਜਿਹਾ ਲੈ ਕੇ ਤੁਰੇ ਫਿਰਦੇ ਨੇ।
ਕਹਿੰਦਾ ਮੈਂ ਤਾਂ ਕਿਹਾ ਨਹੀਂ ਕੁਛ।
ਇਤਰਾਜ਼ ਆ ਤਾਂ ਫਿਰ ਰਹਿਣ ਤੋਂ, ਜ਼ਰੂਰੀ ਹੈ?
ਨਹੀਂ ਉਹ
ਅਪਰਾਧ 150-150 ਤੋਂ ਆਯੁਸ਼ਮਾਨ ਕਾਰਡ ਬਣਾ ਰਿਹਾ, ਕਿ ਕਿਸ ਬੇਸ ਤੇ ਬਣਾ ਰਿਹਾ ਵਾ?
ਮੈਂ ਤਾਂ ਕੁਛ ਬੇਸ ਤੇ ਨਹੀਂ ਵੀਰੇ ਬਣਾ ਰਿਹਾ।
ਨਹੀਂ, ਕਿਸ ਬੇਸ ਤੇ ਬਣਾ ਰਿਹਾ ਯਾਰ? ਨਹੀਂ, ਪਿੰਡਾਂ ਵਾਲਿਆਂ ਨੂੰ ਲੁੱਟਣ ਦਾ ਸਾਰਾ ਠੇਕਾ ਹੀ ਲੈ ਲਿਆ ਸਾਰਿਆਂ ਨੇ ਕਿ ਹਰੇਕ ਪਿੰਡ ਵਾਲਿਆਂ ਨੂੰ ਲੁੱਟਣਾ ਹੀ ਲੁੱਟਣਾ ਵਾ। ਜਿਹੜੇ ਭੋਲੇ ਬੰਦੇ ਉਹ ਲੁੱਟ ਲਓ।
ਇਤਰਾਜ਼ ਆ ਤੁਸੀਂ ਨਹੀਂ, ਮੈਂ ਤਾਂ
ਨਹੀਂ, ਇਤਰਾਜ਼ ਆ, ਤੂੰ ਪ੍ਰਾਈਵੇਟ ਬੰਦਾ, ਪ੍ਰਾਈਵੇਟ ਕਿਹੜੀ ਅਥਾਰਟੀ ਨਾਲ ਆਇਆ ਤੂੰ ਇੱਥੇ?
ਤਾਂ ਹੀ ਇਤਰਾਜ਼, ਤਾਂ ਹੀ ਆਏ ਆ।
ਨਹੀਂ, ਕਿਹੜੀ ਅਥਾਰਟੀ ਨਾਲ ਆਇਆ ਇੱਥੇ?
ਫਿਰ ਜ਼ਰੂਰੀ ਹੈ ਯਾਰ, ਇੱਦਾਂ ਥੋੜੀ ਗੱਲ ਕਰਨੀ।
ਉਹ ਵੀਰ ਜੀ, ਏਦਾਂ ਕਿੱਦਾਂ ਗੱਲ ਕਰੀਏ? ਹਾਂਜੀ, ਤੁਸੀਂ ਦੱਸੋ।
ਭਾਜੀ, ਫ੍ਰੀ ਕਾਰਡ ਨੇ ਬਿਲਕੁਲ। ਇਹ ਸਵੇਰ ਦੇ ਬੈਠੇ ਹੋਏ ਨੇ, ਕਹਿੰਦੇ 150 ਰੁਪਏ ਪਰ ਬੰਦੇ ਦਾ ਬਣੂਗਾ। ਹੁਣ ਜਿਹੜੇ 10 ਬੰਦੇ ਘਰ ਦੇ ਨੇ, 15 ਮੈਂਬਰ, ਉਹ ਕਿੱਥੋਂ ਦੇਣਗੇ 150 ਰੁਪਏ ਦੇ ਹਿਸਾਬ ਨਾਲ ਪੈਸੇ? ਇਹਨਾਂ ਤਾਂ 150 ਰੁਪਏ ਮੰਗ ਰਹੇ ਨੇ।
ਯਾਰ ਤੁਸੀਂ ਰਹਿਣ ਦਿਓ।
150 ਰੁਪਏ ਮੰਗ ਰਿਹਾ ਜਿਹੜਾ ਪੁਰਾਣਾ, ਉਹ 100 ਰੁਪਏ ਮੰਗ ਰਿਹਾ।
ਨਹੀਂ, ਰੀਨਿਊ ਕਰਨ ਦੀ ਲੋੜ ਹੀ ਨਹੀਂ ਇਹਨੂੰ, ਇਹਦਾ ਕਾਰਡ ਬਣਿਆ ਇੱਕ ਵਾਰੀ।
ਜਿਹੜੇ ਪਹਿਲੇ ਬਣੇ ਹੋਏ ਨੇ ਉਹਦਾ
ਸਰਪੰਚ ਇਹ ਕਹਿੰਦੇ ਸਰਪੰਚਾਂ ਨੇ ਭੇਜਿਆ, ਸਰਪੰਚ ਕਹਿੰਦੇ ਸੀ ਭੇਜਿਆ ਨਹੀਂ ਹੈਗਾ।
ਨਹੀਂ ਜੀ, ਕਹਿੰਦੇ ਵੀ 150 ਰੁਪਏ ਲੈਣਾ ਧੱਕੇ ਨਾਲ, ਕਹਿੰਦੇ 150 ਰੁਪਏ ਲੈਣਾ ਇਹ ਤਾਂ।
ਧੱਕਾ ਨੇ ਥੋੜੀ ਕਿਹਾ ਜੀ।
150 ਰੁਪਏ ਲੈਣਾ, ਘੱਟ ਲੈਣਾ ਨਹੀਂ ਪੈਸਾ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਰਕਸ਼ੇ ਦਾ ਕੰਮ ਕਰਦੇ, ਮਿਹਨਤ ਕਰਦੇ ਹਾਂ।
ਪਰਿਵਾਰ 'ਚ ਕਿੰਨੇ ਮੈਂਬਰ ਬਾਪੂ?
ਪਰਿਵਾਰ ਵਿੱਚ ਤਿੰਨ ਮੇਰੇ ਬੇਟੇ, ਚਾਰ ਬੇਟੀਆਂ, ਉਹ ਸਭ ਗਏ ਆਪ ਆਪਣੇ, ਤੇ ਇਹਨਾਂ ਨੂੰ ਜੇ ਬੰਨੇ ਤਿੰਨਾਂ ਦੇ ਆ।
ਮੈਂ ਸਾਰਿਆਂ ਦੇ ਬਣਨੇ ਆ। 150 ਦਾ ਤੁਹਾਡਾ ਲੱਗ ਗਿਆ, 2000 ਰੁਪਏ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
450 ਰੁਪਏ ਹੁਣ ਦਿੱਤਾ ਮੈਂ ਯਾਰ।
ਨਾਲੇ ਮੈਂਬਰ ਪੰਚਾਇਤ।
ਤੁਸੀਂ ਕਿੰਨੇ ਦਿੱਤੇ ਭਾਜੀ?
450 ਰੁਪਏ ਹੁਣ ਦਿੱਤਾ ਉਹਨਾਂ ਨੂੰ ਮੈਂ।
ਤਿੰਨ ਬਣਾਏ ਨੇ?
ਹਾਂ, ਤਿੰਨ ਬਣਵਾਏ ਭਾਜੀ।
ਨਾਲੇ ਮੈਂਬਰ ਪੰਚਾਇਤ ਆਈ ਤਾਂ ਫਿਰ।
ਨਹੀਂ, ਤੁਹਾਨੂੰ ਦੱਸਿਆ ਨਹੀਂ? ਤੁਸੀਂ ਪੜ੍ਹੇ ਲਿਖੇ ਆ, ਤੁਹਾਨੂੰ
ਭਾਜੀ, ਸਾਨੂੰ ਦੱਸਿਆ ਕੋਈ ਨਹੀਂ, ਇਹ ਆ ਕੇ ਬੈਠੇ, ਕਈ ਵਿੱਚ ਲੱਗੇ ਸੀ ਬਣਾਉਣਾ ਤੇ ਅਸੀਂ ਫਿਰ ਆ ਕੇ ਬਣਾ
ਯਾਰ ਮੇਰੀ ਗੱਲ।
ਧਿਆਨ ਸਿੰਘ, ਮੈਂ ਗੁਰਦੁਆਰੇ ਦਾ ਪ੍ਰਧਾਨ ਹਾਂ। ਜਦੋਂ ਇਹ ਆਏ ਨੇ ਪ੍ਰਾਈਵੇਟ ਬੰਦੇ, ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜਿਹੜਾ ਅਨਾਊਂਸਮੈਂਟ ਕੀਤੀ 150 ਰੁਪਈਆ, ਤੇ ਗਰੀਬ ਬੰਦੇ ਨੇ, ਮੈਂ ਪਹਿਲਾਂ ਵੀ ਗੱਲ ਕਰੀ ਹੈ ਤੁਹਾਡੇ ਤੋਂ ਪਹਿਲਾਂ ਹੀ, ਉਹ ਕਹਿੰਦੇ 150 ਰੁਪਈਆ ਲੱਗੇਗਾ। ਇਹ ਸਾਰੇ ਬੰਦੇ ਇਕੱਠੇ ਹੋ ਗਏ, ਬਣਾਉਣ ਲੱਗ ਪਏ, ਮੈਂ ਵੀ ਚਲਾ ਗਿਆ ਵਿੱਚ। ਮਤਲਬ ਇਸ ਗੱਲ ਦਾ ਵੀ ਜੇ ਪ੍ਰਾਈਵੇਟ ਬਾਹਰੋਂ ਬੰਦਾ ਆ ਰਿਹਾ, ਸਰਕਾਰ ਬੈਠੀ ਕਾਹਦੇ ਤੇ ਬੈਠੀ ਹੈ? ਸਰਕਾਰ ਸਾਨੂੰ ਰਾਹਤਾਂ ਦੇ ਰਹੀ ਹੈ ਵੀ ਚੀਜ਼ ਮੁਫਤ ਬਣਾਓ ਆ ਕੇ। ਇਸ ਕਰਕੇ ਅਸੀਂ ਇਹ ਪ੍ਰਾਈਵੇਟ ਜਿਹੜਾ ਬੰਦਾ ਆਇਆ ਹੈ, ਜਦ ਸਰਪੰਚਾਂ ਦੀ ਗੱਲ ਹੋਈ ਹੈ ਤੇ ਬਾਬੇ ਨੂੰ ਕਿਸੇ ਕਿਹਾ ਤੇ ਬਾਬੇ ਤਾਂ ਹੀ ਆਵਾਜ਼ ਦਿੱਤੀ ਹੈ 150 ਰੁਪਏ।
ਬਾਪੂ, ਕਿੰਨੇ ਕੁ ਬੰਦਿਆਂ ਦਾ ਇਹਨੇ ਬਣਾਤਾ ਆਯੁਸ਼ਮਾਨ ਕਾਰਡ ਹੁਣ ਤੱਕ?
ਇਹ ਹੁਣ ਇਹ ਹੁਣ ਬਣਾਇਆ ਕੋਈ 5, 10, 12 ਬੰਦਿਆਂ ਦਾ, 10, 12।
ਸਵੇਰ ਤੋਂ ਲੈ ਕੇ ਸ਼ਾਮ ਤੱਕ। ਕਿੰਨੇ ਕੁ ਪੈਸੇ ਇਕੱਠੇ ਕਰ ਲਏ?
ਹੈਂ? ਦੋਨੋਂ ਖਲੋਇਆ ਯਾਰ, ਜਿੰਨੇ ਬੰਦੇ ਉਨੇ ਹੀ ਦੱਸਣੇ ਨੇ। ਇਹ 10-12 ਬੰਦਿਆਂ ਦੇ ਬਣਾਏ ਆ ਜੀ ਤੇ 150 ਰੁਪਈਆ ਇਹਨਾਂ ਦਿੱਤਾ। ਜਿਹੜਾ ਬੰਦੇ ਨੇ ਚਾਰ ਤਿੰਨ ਕਾਰਡ ਬਣਾਉਣੇ, 400 ਰੁਪਈਆ, ਤੁਹਾਨੂੰ ਪਤਾ ਹੀ ਹੈ 50 ਰੁਪਏ ਦੇ 150 ਰੁਪਏ ਦੇ ਹਿਸਾਬ ਨਾਲ। ਇਸ ਕਰਕੇ ਕਿਉਂ ਮੈਂ ਵੀ ਚਲਾ ਗਿਆ, ਇਸ ਕਰਕੇ ਮੈਂ ਇਹ ਸੋਚਿਆ ਹੁਣ ਜਿਹੜਾ ਰੌਲਾ ਪੈ ਗਿਆ ਹੈ, ਤੇ ਬਾਬੇ ਨੇ ਆਵਾਜ਼ ਦੇ ਦਿੱਤੀ। ਦੇਖੋ, ਬਾਬੇ ਨੇ ਕਿਸੇ ਕਿਹਾ ਜਾਂ ਸਰਪੰਚ ਕਿਹਾ ਜਾਂ ਮੈਂ ਨਹੀਂ ਗਿਆ। ਦੇਖੋ, 2 ਮਿੰਟ, ਮੈਂ ਗੁਰਦੁਆਰਾ ਸੇਵਾਦਾਰ ਹਾਂ, ਉਹ ਮੇਰਾ ਬੱਚਾ ਇੱਥੇ ਖੜਾ ਹੈ, ਮੈਂ ਉਹਨੂੰ ਆਪਣੇ ਬੰਦੇ ਨੂੰ ਲਾਇਆ ਹੈ ਵੀ ਤੂੰ ਕੰਮ ਕਾਰ ਜਿਹੜਾ ਕਰਨਾ, ਮੈਂ ਕਿਹਾ ਬਜ਼ੁਰਗ ਹੋ ਗਿਆ, ਠੀਕ ਆ। ਦੂਜਾ ਮੇਰੇ ਇਹ ਗੱਲ ਹੈ, ਜੋ ਸੱਚਾਈ ਹੈ ਦੋ ਸਰਪੰਚਾਂ ਦੀ, ਮੈਂ ਇਹ ਨਹੀਂ ਗੱਲ ਕਹਿੰਦਾ ਇੱਕ ਦੀ, ਜੇ ਕਿਸੇ ਕਿਹਾ ਤੇ ਉਹ ਸੱਚ ਕਹਿ ਦੇਵੇ ਮੈਂ ਕਿਹਾ। ਦੇਖੋ, ਇੱਕ ਗੱਲ ਹੈ, ਅਸੀਂ ਸਰਪੰਚ ਬਣਾਏ ਹੈ ਵੀ ਇਹ 150 ਰੁਪਈਆ ਬੰਦਾ 20 ਰੁਪਏ ਜਾਂ 30 ਰੁਪਏ, 50 ਰੁਪਏ ਵੀ ਦੇ ਸਕਦਾ ਬੰਦਾ। ਇੱਕ ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ, ਉਹ ਕਿਵੇਂ ਪੈਸੇ ਦੇਗਾ 150 ਰੁਪਈਆ?
ਆਯੁਸ਼ਮਾਨ ਕਾਰਡ ਜਿਹੜੇ ਬਣਾਉਣ ਆਏ ਸੀ, ਉਹ ਕਿੰਨੇ ਬੰਦੇ ਸੀਗੇ?
ਜਿਹੜੇ ਇਹ ਦੋ ਬੰਦੇ।
ਦੋ ਬੰਦੇ ਸੀਗੇ?
ਹਾਂ, ਦੋ ਬੰਦੇ।
ਕਾਹਤੇ ਆਏ ਸੀਗੇ?
ਇਹ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਆਏ ਸੀ?
ਹਾਂਜੀ।
ਆ ਕੇ ਪਿੰਡ ਵਿੱਚ ਕੀ ਕਹਿੰਦੇ, ਕਿਹਨੂੰ ਕੀ ਕਿਹਾ ਇਹਨਾਂ ਨੇ?
ਉਹਨਾਂ ਨੇ ਪਿੰਡ 'ਚ ਜਦੋਂ ਅਨਾਊਂਸਮੈਂਟ ਹੋਈ ਹੈ, ਤੇ ਅਨਾਊਂਸਮੈਂਟ ਹੋਈ ਹੈ ਵੀ 150 ਰੁਪਈਆ ਕਾਰਡ ਦਾ ਬਣਨਾ ਹੀ, ਬਣਾਉਣ ਆਏ ਨੇ 500, 5 ਲੱਖ ਦਾ ਕਾਰਡ।
ਨਹੀਂ, ਇਹ ਮੋਬਾਈਲ ਤੇ ਬਣਾ ਰਹੇ ਜਾਂ ਪ੍ਰਿੰਟਰ ਵਗੈਰਾ ਕੁਛ ਨਾਲ ਲੈ ਕੇ ਆਏ ਸੀ?
ਇਹ ਪ੍ਰਿੰਟਰ ਵੀ ਹੈ ਉਹਨਾਂ ਕੋਲ, ਜਿਹੜੇ ਜਿੱਥੇ ਤੇ ਕਰਦਾ ਉਹ।
ਹਾਂ, ਮਸ਼ੀਨ ਹੈਗੀ ਸੀ।
ਮਸ਼ੀਨ ਹੈ, ਜਿਹੜਾ ਉਹ ਲਾਈਟ ਦਿੰਦਾ ਤੇ ਉਹਦੇ ਤੇ ਅੰਗੂਠਾ ਲਾਉਣਾ ਪੈਂਦਾ ਹੈ। ਇਹ ਗੱਲਾਂ ਬਾਤਾਂ ਅਸੀਂ ਸੁਣੀਆਂ, ਮੈਂ ਵੀ ਉੱਥੇ ਬੈਠਾ। ਤੇ ਜਦੋਂ ਇਹ ਮੁੰਡੇ ਸਾਰੇ ਆ ਗਏ, ਅਸੀਂ ਆਖਿਆ ਯਾਰ ਜੇ ਕਿਸੇ ਨੇ ਕਿਹਾ ਤੇ ਤਾਂ ਹੀ ਆਵਾਜ਼ ਦਿੱਤੀ ਹੈ। ਦੇਖੋ, ਸੱਚਾਈ ਹੈ ਇਹ। ਹੁਣ ਪਤਾ ਕਿਹੜੇ ਬੰਦੇ ਨੇ ਆਵਾਜ਼ ਦਿੱਤੀ ਹੈ, ਇਹ ਉਹਦਾ ਨਾਂ ਲਿਖੋ।
ਆਹੋ, ਇਹ ਤੇ ਕਿਸੇ ਨੇ ਕਿਹਾ।
ਦੇਖੋ, 2 ਮਿੰਟ, ਭਾਵੇਂ ਮੈਂ ਹਾਂ ਤੇ ਭਾਵੇਂ ਉਹ ਹੈ ਸਰਪੰਚ, ਉਹ ਨਾਂ ਲਿਖੋ ਬਈ ਬੰਦੇ ਕਿਹਾ ਕਿ ਨਹੀਂ ਜਿਹੜਾ 150 ਰੁਪਇਆ ਦਿਓ ਤੇ ਕਾਰਡ ਬਣਾਓ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਸਾਡੇ ਕੋਲ ਜਿਹੜਾ ਇਹ ਧੱਕਾ ਹੋ ਰਿਹਾ, ਸਰਕਾਰ ਤੇ ਸਾਡੀ ਬਣੀ ਹੈ ਤੇ ਸਰਕਾਰ ਧੱਕਾ ਕਰ ਰਹੀ ਸਾਡੇ ਨਾਲ। ਦੇਖੋ, ਇਹੀ ਸਰਕਾਰ ਸਾਨੂੰ ਧੱਕਾ ਹੋ ਜਾਏਗਾ। ਅਸੀਂ 150 ਰੁਪਇਆ, ਇੱਕ ਬੰਦਾ ਮਿਹਨਤ ਕਰਦਾ ਹੈ, ਉਹ ਕਿੱਥੋਂ 150 ਰੁਪਇਆ ਦੇਵੇ?
ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਪਿੰਡ ਛੋਲਿਆ ਪੱਤੀ ਦੇ ਸਰਪੰਚ ਬਲਕਾਰ ਸਿੰਘ ਦੱਸਿਆ ਕਿ ਇਸ ਵਿਅਕਤੀ ਦੇ ਖਿਲਾਫ ਥਾਣਾ ਲਾਡੋਵਾਲ ਵਿੱਚ ਦਰਖਾਸਤ ਦਿੱਤੀ ਜਾ ਚੁੱਕੀ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ।